ਵਿਰੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਆ, ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਐਸਪੀਡੀ ਸਰਬਜੀਤ ਰਾਏ ਜੀ ਔਰ ਸਰਵਨ ਸਿੰਘ ਬੱਲ ਡੀਐਸਪੀ ਫਿਲੌਰ ਸਾਹਿਬ ਦੀ ਰਹਿਨਮਾਈ ਹੇਠ ਸਾਰੇ ਇਲਾਕੇ ਵਿੱਚ ਨਾਕਾਬੰਦੀ ਕੀਤੀ ਹੋਈ ਸੀ। ਇਹਦੇ ਵਿੱਚ ਸਾਨੂੰ ਬਹੁਤ ਹੀ ਇੱਕ ਵੱਡੀ ਸਫਲਤਾ ਹਾਸਲ ਹੋਈ, ਜਦੋਂ ਕਿ ਚੌਂਕੀ ਇੰਚਾਰਜ ਧੁਲੇਤਾ ਔਰ ਚੌਂਕੀ ਇੰਚਾਰਜ ਰੁੜਕਾ ਕਲਾਂ ਨੇ ਮਿਲ ਕੇ ਜਿਹੜਾ ਕਾਹਨਾ ਢੇਸੀਆਂ ਲਾਗੇ ਜਿਹੜੀ ਆ ਬੰਡਾਲਾ ਰੋਡ ਤੇ ਨਾਕਾਬੰਦੀ ਕੀਤੀ ਹੋਈ ਸੀ। ਇੱਕ ਸਕੂਟਰੀ ਦੇ ਉੱਤੇ ਇੱਕ ਜਨਾਨੀ ਜਿਹੜੀ ਆ ਜ- ਉਹ ਆ ਰਹੀ ਸੀਗੀ, ਉਹਦੇ ਕੋਲੋਂ ਜਿਹੜੀ ਆ ਪੰਜਾਹ ਗ੍ਰਾਮ ਸਾਨੂੰ ਹੈਰੋਇਨ ਬਰਾਮਦ ਹੋਈ ਜਿਹੜੀ ਆ। ਉਹਦੀ ਸਕੂਟਰੀ ਸਮੇਤ ਜਿਹੜਾ ਉਹਦਾ ਰੋਕ ਕੇ ਨਾਂ ਪਤਾ ਪੁੱਛਿਆ, ਉਹਦਾ ਨਾਮ ਆ ਸੰਦੀਪ ਕੁਮਾਰ ਏਰੀਆ ਸੀਪਾ, ਵਾਸੀ ਨੂਰਮਹਿਲ ਦੀ ਰਹਿਣ ਵਾਲੀ ਆ। ਇਹ ਬੇਸਿਕਲੀ ਸਮਗਲਰ ਆ ਔਰ ਇਹਦਾ ਜਿਹੜਾ ਪਰਿਵਾਰਕ ਪਿਛੋਕੜ ਆ, ਉਹ ਵੀ ਸਮਗਲਰਾਂ ਨਾਲ ਜੁੜਿਆ ਹੋਇਆ ਆ ਔਰ ਇਹ ਉੱਥੋਂ ਭਗੌੜੀ ਸੀਗੀ। ਇਹਨੂੰ ਇੱਥੋਂ ਅਸੀਂ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਪੰਜਾਹ ਗ੍ਰਾਮ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਆ। ਇਸੇ ਤਰ੍ਹਾਂ ਇੱਕ ਹੋਰ ਨਾਕਾਬੰਦੀ ਦੌਰਾਨ ਜਿਹੜਾ ਹੈਗਾ ਸੁਰਿੰਦਰ ਮੋਹਨ ਏਐਸਆਈ ਵੱਲੋਂ ਊਸ਼ਾ ਰਾਣੀ ਪਿੰਡ ਘੌਰ ਦੀ ਰਹਿਣ ਵਾਲੀ ਆ, ਇਹ ਸਾਡੀ ਲਿਸਟਡ ਦੋਸ਼ੀ ਸੀਗੀ, ਪੈਡਲਰ ਸੀਗੀ, ਇਹ ਭੱਜੀ ਹੋਈ ਸੀ, ਜਿਹਨੂੰ ਇਹ ਇਹਨਾਂ ਨੇ ਗ੍ਰਿਫਤਾਰ ਕਰਕੇ ਉਹਦੇ ਕੋਲੋਂ ਜਿਹੜੀਆਂ ਹੈਗੀਆਂ ਬਾਰਾਂ ਬੋਤਲਾਂ ਦੇਸੀ ਸ਼ਰਾਬ ਬਰਾਮਦ ਕੀਤੀ ਆ। ਉਹਦੇ ਖਿਲਾਫ ਵੀ ਮੁਕੱਦਮਾ ਨੰਬਰ ਇਕਿਆਸੀ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਦਾ ਉਹ ਦਰਜ ਰਜਿਸਟਰ ਕੀਤਾ ਗਿਆ ਆ।
ਜਿਹੜੇ ਹੈਰੋਇਨ ਲੈ ਕੇ ਆਈ ਹੈ ਜੀ, ਕਿੱਥੋਂ ਲੈ ਕੇ ਆਈ, ਕਿੱਥੇ ਇਹਨੇ ਦੇਣੇ ਸੀ, ਕਿੰਨੇ ਕੁ ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ ਇੱਥੇ?
ਇਹਦੇ ਖਿਲਾਫ ਪਹਿਲਾਂ ਵੀ ਕਾਫੀ ਜ਼ਿਆਦਾ ਮੁਕੱਦਮੇ ਦਰਜ ਨੇ ਔਰ ਇਹਨੇ ਇਹ ਜਿਹੜੀ ਹੈਰੋਇਨ ਫੜੀ ਆ, ਇਹਦੇ ਸਬੰਧ ਚ ਅਸੀਂ ਤਫਤੀਸ਼ ਜਾਰੀ ਆ। ਇਹਦੇ ਲਿੰਕ ਤਰਨ ਤਾਰਨ ਨਾਲ ਜੁੜਦੇ ਲੱਗਦੇ ਨੇ ਸਾਨੂੰ, ਤੇ ਪੁੱਛਗਿੱਛ ਜਾਰੀ ਆ। ਕੋਈ ਵੱਡੀ ਉਪਲਬਧੀ ਕਰਾਂਗੇ ਅੱਗੇ ਹੀ ਚਲਾ ਕੇ ਆਪਰੇਸ਼ਨ ਨੂੰ।
ਜਿਹੜੀ ਸਕੂਟੀ ਆ ਉਹ ਇਹਦੀ ਆਪਣੀ?
ਹਾਂ, ਸਕੂਟਰੀ ਇਹਨੇ ਆਪਣੀ ਖਰੀਦੀ ਹੋਈ, ਉਹਦੇ ਬਾਰੇ ਵੀ ਅਸੀਂ ਵੈਰੀਫਾਈ ਕਰਾਂਗੇ ਕਿ ਕਿੱਥੋਂ ਖਰੀਦੀ ਇਹਨੇ, ਕਿੱਥੋਂ ਪੈਸੇ ਲਏ ਇਹਨੇ।